ਆ ਲੋ ਜੀ, ਅੱਜ ਲਿਆਏ ਭੈਣਾਂ ਵਾਸਤੇ ਗਰਮ ਸੂਟ। ਕਰੋ ਚੈੱਕ ਡਿਜ਼ਾਈਨਿੰਗ, ਪਿਓਰ ਪਸ਼ਮੀਨੇ ਦਾ ਸੂਟ ਹੈ, ਕੈਸ਼ਗੀਰੀ ਕੱਪੜਾ ਏ, ਨਾਲ 3 ਮੀਟਰ ਸਲਵਾਰ ਆ, ਨਾਲ ਹੈਗੀ ਸ਼ਾਲ, ਨਾਲ ਹੈਗੀ ਸ਼ਾਲ। ਕਰੋ ਚੈੱਕ ਡਿਜ਼ਾਈਨਿੰਗ, ਕਿੱਡੀ ਬੜੀ ਸ਼ਾਲ ਹੈ, ਲੰਬੀ ਭਾਰੀ ਸ਼ਾਲ ਹੈ।
ਓ ਵਾਹ ਜੀ ਵਾਹ ਭਾਜੀ, 2.25 ਦਾ ਹੁੰਦਾ ਨਾ, 2.5 ਦੀ ਸ਼ਾਲ ਲੱਗਦੀ।
2.5 ਦੀ ਸ਼ਾਲ ਹੈ ਜੀ, 2.5 ਦੀ। ਰੰਗ ਦੇਖ ਲਓ ਕਿੰਨੇ ਆ।
ਓ ਵਾਹ ਜੀ ਵਾਹ, ਕਿਆ ਸੋਹਣੇ ਪ੍ਰਿੰਟ ਹੈ ਭਾਜੀ। ਇੱਕ ਵਾਰ ਫੋਟੋ ਮਾ ਜ਼ੂਮ ਮਰਾ ਦਿਓ।
ਆ ਲੋ ਜੀ, ਫੋਟੋ ਤੇ ਵੀ ਦੇਖ ਲਓ, ਮਾਰ ਲਓ ਜ਼ੂਮ। ਰੇਟ ਦਾ ਵੀ ਕਰਤਾ ਵੱਡਾ ਧਮਾਕਾ।
ਇਹ ਦਿਖਾਓ, ਹਾਂ, ਪ੍ਰਿੰਟ ਵਾਲਾ ਦਿਖਾਓ, ਬਹੁਤ ਵਿਕ ਰਿਹਾ ਮਾਲ।
ਬਾਜ਼ਾਰ ਦਾ ਰੇਟ ਹੈਗਾ ਏ ਜੀ 1500, 1600 ਰੁਪਏ।
ਆਪਣਾ ਦੱਸੋ ਭਾਜੀ, ਆਪਣਾ ਕਿਆ ਰੇਟ ਹੈ? ਏਕੇ ਕਲੈਕਸ਼ਨ ਦਾ ਕਿਆ ਰੇਟ ਹੈ?
ਏਕੇ ਕਲੈਕਸ਼ਨ ਨੇ ਦੇਣਾ 699 ਰੁਪਏ ਦਾ।
ਸਿਰਫ 699 ਰੁਪਏ ਦਾ?
ਹਾਂਜੀ, ਹਾਂਜੀ, ਸਿਰਫ 699 ਰੁਪਏ ਦਾ। ਡਿਜ਼ਾਈਨ ਦੇਣੇ 50।
ਡਿਜ਼ਾਈਨ 50, 699 ਰੁਪਏ ਸਿਰਫ।
50 ਦੇ 50 ਡਿਜ਼ਾਈਨ ਅੱਜ ਖੋਲ ਕੇ ਦਿਖਾਣੇ ਆ, ਖੋਲ ਕੇ ਗਾਹਕਾਂ ਨੂੰ। ਆ ਲੋ ਰੰਗ।
ਭਾਜੀ, ਵੀਡੀਓ ਲੰਬੀ ਹੋਈ ਨਹੀਂ ਜ਼ਿਆਦਾ?
ਉਹ ਨਹੀਂ ਨਹੀਂ, ਕੋਈ ਚੱਕਰ ਨਹੀਂ, ਅੱਜ ਦੇਖੀ ਜਾਓ ਡਿਜ਼ਾਈਨ। ਆ ਵੀ 699।
ਸਿਰਫ 699, 699।
ਆ ਲੋ, ਕਰੋ ਚੈੱਕ ਅਗਲਾ ਡਿਜ਼ਾਈਨ।
ਪਹੁੰਚਣਾ ਕਿੱਥੇ ਆ, ਉਹ ਦੱਸੋ ਜੀ।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲੋ, ਆ ਕਰ ਲੋ ਡਿਜ਼ਾਈਨ।
ਜਲਦੀ ਤੋਂ ਜਲਦੀ ਪਹੁੰਚੋ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਲਾਭ ਉਠਾਓ ਸੇਲਾਂ ਦਾ।
ਵਾਲਾ ਹੈ ਜੀ, ਇਹ ਵੀ ਦੇਣਾ ਕਿੰਨੇ ਦਾ? 699 ਰੁਪਏ ਦਾ। 699, 699। ਰੰਗ ਕਰ ਲਓ ਚੈੱਕ, ਚਾਰ ਚਾਰ ਰੰਗ ਹੈ, ਸਾਰੇ ਰੰਗ ਬੰਬ ਵਰਗੇ। ਆ ਲੋ, ਰਾਜਾ ਰਾਣੀ ਪਿਓਰ ਪਸ਼ਮੀਨਾ ਗਰਮ ਦੇ ਵਿੱਚ ਆ ਗਿਆ। ਰੇਟ ਕਿੰਨਾ? 699, 699, 699।
699, 699।
ਆ ਲੋ, ਕਰੋ ਚੈੱਕ ਡਿਜ਼ਾਈਨਿੰਗ, ਪਿਓਰ ਪਸ਼ਮੀਨਾ ਗਰਮ ਦਾ ਸੂਟ ਹੈ।
ਪ੍ਰਿੰਟ ਪਾ ਮਾੜਾ ਜਿਹਾ ਜ਼ੂਮ ਮਰਾ ਦਿੱਤਾ ਜਾਵੇ।
ਇਹ ਸੇਲ ਸਿਰਫ 3 ਦਿਨਾਂ ਦੀ ਚੱਲਣੀ ਹੈ, 3 ਦਿਨਾਂ ਦੀ। ਆ ਲੋ, 3 ਦਿਨਾਂ ਦੀ ਸੇਲ ਹੈ। ਰੇਟ ਕਿੰਨਾ? 699, 699। ਰੰਗ ਕਰ ਲਓ ਚੈੱਕ, ਇੱਕ, ਦੋ, ਤਿੰਨ, ਚੌਥਾ ਖੁੱਲ ਗਿਆ। ਆ ਲੋ, ਭੈਣਾਂ ਮੰਗਦੀਆਂ ਵਾਈਟ ਸੂਟ, ਕਰੋ ਚੈੱਕ।
ਓ ਵਾਹ ਜੀ, ਸਪੈਸ਼ਲ ਵਾਈਟ ਲਈ ਬਣਵਾਇਆ ਹੈ ਪ੍ਰਿੰਟ।
ਨਾਲ ਵਾਈਟ ਸਲਵਾਰ ਹੈ, ਵਾਈਟ ਸੂਟ ਹੈ। ਰੇਟ ਕਿੰਨਾ? ਸਿਰਫ 699। 699 ਚ ਗਰਮ ਪਸ਼ਮੀਨੇ ਦੇ ਸੂਟ ਆ ਗਏ ਜੀ। ਕੋਈ 1500 ਨਹੀਂ, ਕੋਈ 1800 ਨਹੀਂ, ਸਿਰਫ 699।
ਲਿਮਟਿਡ ਸੇਲ ਆ, ਜਲਦੀ ਤੋਂ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਆ ਲਓ ਜੀ, 699, 699। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ ਜੀ। ਸੇਮ ਫੋਟੋ ਨਾਲ ਦਾ ਪੀਸ ਆ, ਨਾਲ ਮੈਚਿੰਗ ਦੀਆਂ ਸਲਵਾਰਾਂ ਲੱਗੀਆਂ ਹੋਈਆਂ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਪਿਆਰਾ ਡਿਜ਼ਾਈਨ ਹੈ। ਕੰਮ ਦੇਖੋ ਕਿੰਨਾ ਸੋਹਣਾ ਬਰੀਕ ਬੂਟੀਆਂ ਦਾ ਹੋਇਆ ਵਾ। ਆ ਲਓ, ਨਾਲ ਹੈਗੀ ਮੈਚਿੰਗ ਸਲਵਾਰ, ਮੈਚਿੰਗ ਸ਼ਾਲ। ਰੇਟ ਕਿੰਨਾ? ਸਿਰਫ 699 ਰੁਪਏ।
699 ਰੁਪਏ। ਭਾਜੀ, ਧਾਗੇ ਦੇ ਕੰਮ ਵਾਲਾ ਵੀ ਆਂਦਾ, ਉਹ ਵੀ ਇੱਕ ਡਿਜ਼ਾਈਨ ਦਿਖਾ ਦਿਓ।
ਉਹ ਵੀ ਦਿਖਾ ਦੂੰਗਾ ਜੀ, ਪਹਿਲਾਂ ਆ ਤਾਂ ਦੇਖੋ 699 ਚ ਕਿੰਨੇ ਵਧੀਆ ਵਧੀਆ ਜੰਨਤਾਂ ਆਈ ਵੀਆਂ। ਆ ਲਓ ਧਾਗੇ ਦਾ ਕੰਮ, ਨਾਲ ਆਰੀ ਵਰਕ ਦਾ ਕੰਮ ਹੋਇਆ ਵਾ।
ਓ ਵਾਹ ਜੀ ਵਾਹ।
ਬਾਜ਼ਾਰ 'ਚ ਵਿਕ ਰਿਹਾ 1700-1700 ਰੁਪਏ ਦਾ, ਪਰ ਏਕੇ ਕਲੈਕਸ਼ਨ ਨੇ ਕਿੰਨੇ ਦੇਣਾ? ਸਿਰਫ 699 ਰੁਪਏ ਦਾ।
699, ਬਾਹਾਂ ਪਾ ਵੀ ਹੈਗਾ ਭਾਜੀ ਵਰਕ?
ਹਾਂਜੀ।
ਦੇਖ ਲਓ, ਰੇਟ ਦਾ ਭੁਲੇਖਾ ਤਾਂ ਨਹੀਂ ਹੈਗਾ?
ਨਹੀਂ, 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 ਪੱਲਿਆਂ ਤੇ ਵੀ ਧਾਗੇ ਦਾ ਕੰਮ, ਪਿਓਰ ਪਸ਼ਮੀਨਾ ਕੱਪੜਾ, ਰੇਟ ਕਰਤਾ 699 ਰੁਪਏ।
699, ਸ਼ੋਲ ਨਾਲੇ ਹੈਗੀ ਐ।
ਹਾਂਜੀ, ਹਾਂਜੀ, ਸਲਵਾਰ ਵੀ ਨਾਲ ਆ 3 ਮੀਟਰ ਦੀ, ਨਾਲ 2.5 ਮੀਟਰ ਦੀ ਸਟੋਲ ਵੀ ਨਾਲ ਹੈ ਜੀ।
ਓ ਵਾਹ ਜੀ ਵਾਹ, ਤੁਸੀਂ ਬਹੁਤ ਫਾਇਦੇ ਕਰਤੇ ਭਾਈ।
ਆ ਲਓ ਰੰਗ ਦੇਖ ਲਓ, ਇੱਕ, ਆ ਲਓ ਦੋ, ਆ ਲਓ ਤਿੰਨ, ਆ ਲਓ ਚੌਥਾ ਖੁੱਲ ਗਿਆ। ਇੱਕ ਆਹ ਦੇਖੋ ਫਿਰ ਡਿਜ਼ਾਈਨ, ਪ੍ਰਗਤੀ ਦਾ ਮਾਲ ਆ, ਸਾਫ ਸੁਥਰਾ ਮਾਲ ਆ, ਕੰਪਨੀਆਂ ਦਾ, ਮਿੱਲਾਂ ਦਾ ਮਾਲ ਆ। ਕੋਈ
ਲੋਕੀ ਲਾਂਦੇ ਪੁਰਾਣੇ ਮਾਲ ਦੀ ਮਾਲ, ਤੁਸੀਂ ਲਾਂਦੇ ਨਵੇਂ ਮਾਲ ਦੀ ਸੇਲ।
ਨਵੇਂ ਮਾਲਾਂ ਦੀ ਸੇਲਾਂ ਲਾਣੀਆਂ ਜੀ, ਨਵੇਂ ਮਾਲ ਦੀ, ਪੁਰਾਣਿਆਂ ਦੀ ਕੀ ਕਰਨੀ ਆ ਲਾ ਕੇ? ਪੁਰਾਣਾ ਏਕੇ ਵਾਲਿਆਂ ਕੋਲ ਬਚਦਾ ਹੀ ਕੁਛ ਨਹੀਂ ਜੀ। ਆਂਦਾ ਵਿਕ ਜਾਂਦਾ, ਆਂਦਾ ਵਿਕ ਜਾਂਦਾ। ਉਹਨੂੰ ਪਤਾ ਗਰਮਾ ਗਰਮ ਪਕੌੜੇ ਵੇਚਦੇ ਏਕੇ ਵਾਲੇ। ਆਹ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ ਜੀ, ਕਿਆ ਵਧੀਆ ਚੀਜ਼ ਹੈ। ਰੰਗ ਹੈਗੇ ਚਾਰ, ਇੱਕ ਆ ਲਓ, ਦੋ ਆ ਲਓ, ਤਿੰਨ, ਚੌਥਾ ਖੁੱਲ ਗਿਆ। ਆ ਲਓ, ਕੁੱਲੂ ਵਾਲਾ ਸੂਟ ਚਾਹੀਦਾ ਕਹਿੰਦੇ, ਕੁੱਲੂ ਸਟਾਈਲ, ਤੋਸ਼ ਕੱਪੜਾ ਹੈ, ਪਿਓਰ ਪਸ਼ਮੀਨਾ ਹੈ। ਰੇਟ ਕਿੰਨਾ ਰਹੂਗਾ? ਸਿਰਫ 699 ਰੁਪਏ।
ਉਹ ਭਾਜੀ, ਸਾਰੇ ਇੱਕੇ ਰੇਟ ਦਾ ਤੋਲ ਦੂੰਗੇ ਅੱਜ?
ਉਹ ਹਾਂਜੀ, ਹਾਂਜੀ, ਇੱਕੇ ਰੇਟ ਕਰਤਾ ਸਾਰੇ ਗਰਮ ਪਿਓਰ ਪਸ਼ਮੀਨੇ ਦਾ, ਕੋਈ 1200 ਨਹੀਂ, ਕੋਈ 1500 ਨਹੀਂ।
ਸਿਰਫ 699 ਰੁਪਏ।
ਸਿਰਫ 699 ਰੁਪਏ। ਆ ਲਓ ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਸੋਹਣਾ ਡਿਜ਼ਾਈਨ ਹੈ। ਰੰਗ ਦੇਖ ਲਓ ਚਾਰ। ਆ ਲਓ ਜੀ, ਆ ਦੇਖੋ ਡਿਜ਼ਾਈਨਿੰਗ, ਆ ਵੀ ਆਰਟੀਕਲ ਸੋਹਣਾ ਹੈ ਜੀ।
ਓ ਵਾਹ ਜੀ ਵਾਹ, ਇਹ ਤਾਂ ਡਿਜ਼ਾਈਨ ਹੈ ਕੋਕਾ, ਇਹਦਾ ਰੇਟ ਵੱਧ ਹੋਊਗਾ, ਪੱਕੀ ਗੱਲ ਹੈ।
ਸੇਮ ਫੋਟੋ ਨਾਲ ਦਾ ਪੀਸ ਹੈ। ਆ ਲਓ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਨਾਲ ਪਲੇਨ ਸਲਵਾਰ ਹੈ।
ਇਹਦਾ ਭਾਜੀ ਰੇਟ ਪੱਕਾ ਪਲੱਸ ਹੀ ਹੋਊਗਾ।
ਉਹ ਨਹੀਂ, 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 ਪਲੱਸ ਨਹੀਂ ਕਰਨੇ ਰੇਟ।
ਦੇਖ ਲਓ।
ਰੇਟ ਕਰਨੇ ਫਾਇਦੇ ਨਾਲ।
ਘਾਟਾ ਨਾ ਖਾ ਜਿਓ।
ਉਹ ਨਹੀਂ, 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 ਘਾਟਾ ਨਹੀਂ ਪੈਂਦਾ, ਰੱਬ ਵਰਗੇ ਗਾਹਕਾਂ ਦਾ ਫਾਇਦਾ ਕਰਨਾ। 699 ਰੁਪਏ ਚ ਲਾ 699 ਚ ਰੰਗ ਹੈਗੇ ਪੰਜ।
ਇਹ ਵੀ 699 ਕਰ ਦੂੰਗੇ? ਬਾਜ਼ਾਰ ਵੀ ਤੁਸੀਂ ਢੁੱਕੀਆਂ ਠਾ ਦੇਣੀਆਂ ਲੱਗਦਾ।
ਸੇਮ ਫੋਟੋ ਨਾਲ ਦਾ ਪੀਸ ਆ, ਰੇਟ ਦੇਣਾ 699 ਰੁਪਏ। ਜਿੰਨੇ ਮਰਜ਼ੀ ਸੂਟ ਲੈ ਜਿਓ, ਜਿੰਨੇ ਮਰਜ਼ੀ, ਇੱਕ ਛੱਡੋ, ਚਾਹੇ 10 ਲੈ ਜਿਓ, ਚਾਹੇ 50 ਲੈ ਜਿਓ। ਕੋਈ 1500 ਨਹੀਂ, ਕੋਈ 1200 ਨਹੀਂ, ਕੋਈ 2000 ਨਹੀਂ।
ਸਿਰਫ 699 ਰੁਪਏ।
699 ਰੁਪਏ ਦੇਣਾ ਉਹਨਾਂ ਨੂੰ ਹੈ ਜਿਹੜੇ ਕਰਨਗੇ ਪੇਜ ਨੂੰ ਫੋਲੋ, ਵੀਡੀਓ ਨੂੰ ਕਰਨਗੇ ਸ਼ੇਅਰ।
ਸ਼ੇਅਰ।
ਆਣਾ
ਇੱਕ ਵਾਰ ਆਪਣਾ ਫੋਨ ਨੰਬਰ ਵੀ ਦੱਸ ਦਿਓ ਭਾਜੀ।
ਫੋਨ ਨੰਬਰ ਕਰ ਲਓ ਨੋਟ, 83605 82122। ਆ ਲਓ ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਸੋਹਣਾ ਸੂਟ ਹੈ, ਸਿਰਫ 699 ਰੁਪਏ ਚ। ਸੇਮ ਫੋਟੋ ਨਾਲ ਦਾ ਪੀਸ ਹੈ, ਮਾਡਲ ਨੇ ਪਾਇਆ ਹੋਇਆ, ਚੈੱਕ ਕਰ ਲਓ ਸੂਟ, ਦੁਬਾਰਾ ਦੇਖ ਲਓ। ਰੰਗ ਦਊਂਗਾ ਚਾਰ ਚਾਰ। ਆ ਲਓ ਪੀਚ, ਪਿਸਤਾ, ਕਰੀਮ ਔਰ ਇੱਕ ਆਹ ਮੋਰਪੰਖੀ ਲਾਈਟ। ਰੇਟ ਦਾ ਰਹੂਗਾ ਵੱਡਾ ਧਮਾਕਾ, ਕਿੰਨੇ ਦਾ?
ਸਿਰਫ 699 ਰੁਪਏ।
ਆ ਲਓ ਜੀ, ਇੱਕ ਅਗਲਾ ਡਿਜ਼ਾਈਨ ਕਰੋ ਚੈੱਕ, ਫਿਰ ਇਹ ਵੀ 699 ਰੁਪਏ ਮਾ। ਗਰਮ ਹੈ ਗਰਮ, ਪਿਓਰ ਪਸ਼ਮੀਨਾ।
ਜਲਦੀ ਤੋਂ ਜਲਦੀ ਪਹੁੰਚੋ, AK collection, main ਬਾਜ਼ਾਰ ਕੁਰਾਲੀ।
ਕਹਿੰਦੇ ਗਰਮਾ ਗਰਮ ਸੂਟ ਆ ਗਏ ਜੀ। ਦੇਖੋ ਡਿਜ਼ਾਈਨਿੰਗਾਂ ਕਿੰਨੀ ਸੋਹਣੀ ਸੋਹਣੀ ਹੈ। ਰੇਟ ਕਿੰਨਾ? ਸਿਰਫ 699, ਨਾਲ ਲੰਬੀਆਂ ਲੰਬੀਆਂ ਚੌੜੀਆਂ ਚੌੜੀਆਂ ਸ਼ੋਲਾਂ 699 ਰੁਪਏ ਚ। ਆ ਲਓ, ਕਰੋ ਚੈੱਕ ਰੰਗ। ਇੱਕ, ਆ ਲਓ ਦੋ, ਆ ਲਓ ਤਿੰਨ, ਆ ਲਓ ਚਾਰ। ਕਿੰਨਾ ਰੇਟ ਇਹਦਾ ਵੀ?
699 ਰੁਪਏ।
ਆ ਲਓ, ਆ ਦੇਖੋ ਅਗਲਾ ਡਿਜ਼ਾਈਨ, ਸੇਮ ਫੋਟੋ ਨਾਲ ਦਾ ਪੀਸ ਹੈ, ਆਰੀ ਵਰਕ ਦਾ ਕੰਮ ਹੋਇਆ ਵਾ ਨਾਲ। ਕੋਈ 1500 ਨਹੀਂ, ਕੋਈ 1800 ਨਹੀਂ, ਦੇਣਾ ਕਿੰਨੇ ਦਾ?
ਸਿਰਫ 699 ਰੁਪਏ ਦਾ।
699 ਰੁਪਏ, 699 ਰੁਪਏ। ਸੇਲ ਲੱਗ ਗਈ 3 ਦਿਨਾਂ ਦੀ, ਸਿਰਫ 3 ਦਿਨ ਦੇਣਾ ਸੂਟ ਇਹ।
ਹਾਂ, ਜਲਦੀ ਤੋਂ ਜਲਦੀ ਪਹੁੰਚੋ, ਰੇਟਾਂ ਦਾ ਫੇਰ ਨਾ ਕਿ ਰੇਟ ਵੱਧ ਗਏ।
ਬਚਣਾ ਹੀ ਨਹੀਂ, ਇਹ ਮਾਲ ਹੀ ਨਹੀਂ ਬਚਣਾ ਉਹਤੇ ਬਾਅਦ, ਫਿਰ ਕਹਿਣਾ ਭੈਣਾਂ ਨੇ ਲੇਟ ਹੋ ਗਏ, ਮਾਲ ਖਤਮ ਹੋ ਗਿਆ। ਏਕੇ ਵਾਲੇ ਪਾ ਕਿਰਪਾ ਹੀ ਬਹੁਤ ਹੈ ਮਾਲਕਾਂ ਦੀ, ਸਾਰਾ ਮਾਲ ਨਾਲ ਦੀ ਨਾਲ ਹੀ ਵਿਕ ਜਾਂਦਾ ਜੀ। ਆ ਲਓ, ਰੰਗ ਕਰ ਲਓ ਚੈੱਕ, ਚਾਰ ਚਾਰ ਰੰਗ ਹੈ, ਸਾਰੇ ਰੰਗ ਹੈਗੇ ਇੱਕ ਵਰਗੇ।
ਰੰਗ ਤਾਂ ਭਾਈ ਤੁਹਾਡੇ ਸਾਰੇ ਹੀ ਚੋਟੀ ਦੇ ਆ।
ਲਵੈਂਡਰ ਕਲਰ, ਸੇਮ ਫੋਟੋ ਨਾਲ ਦਾ ਪੀਸ ਆ, ਇਹ ਵੀ ਦੇਣਾ ਕਿੰਨੇ ਦਾ?
ਸਿਰਫ 699 ਰੁਪਏ।
699 ਰੁਪਏ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਸਾਰੀ 699 ਰੁਪਏ ਦੀ ਡਿਜ਼ਾਈਨਿੰਗ ਲਿਆਂਦੀ ਅੱਜ ਇਹ। ਨਵੇਂ ਡਿਜ਼ਾਈਨ ਹੈ, ਹਟ ਕੇ ਚੀਜ਼ਾਂ, ਹਟ ਕੇ ਵੈਰਾਈਟੀ ਹੈ। ਕੱਪੜਾ ਪਿਓਰ ਪਸ਼ਮੀਨਾ, ਕੋਈ ਬੂਰ ਨਹੀਂ ਆਣਾ, ਕੋਈ ਸ਼ਰਿੰਕ ਨਹੀਂ ਹੋਣਾ, ਕੋਈ ਡੱਬ ਨਹੀਂ ਪੈਣਾ, ਜਿਵੇਂ ਹੈਗਾ ਉਵੇਂ ਹੀ ਰਹਿਣਾ ਨੇ ਕੱਪੜੇ ਨੇ। ਮਾਲ ਦੀ ਬਹੁਤ ਜ਼ਿਆਦਾ ਰਿਪੀਟ ਹੋ ਰਿਹਾ ਮਾਲ। ਆ ਲਓ, ਕਰੋ ਚੈੱਕ ਰੰਗ, ਇੱਕ, ਦੋ, ਤਿੰਨ, ਚਾਰ ਰੰਗ, ਚਾਰੇ ਰੰਗ ਸੋਹਣੇ ਆ। ਆ ਲਓ ਜੀ, ਹੁਣ ਅਗਲਾ ਡਿਜ਼ਾਈਨ ਕਰੋ ਚੈੱਕ ਫਿਰ ਹੋਰ। ਡਿਜ਼ਾਈਨ ਬਹੁਤ ਜ਼ਿਆਦਾ ਹੈ।
ਵਾਹ ਜੀ ਵਾਹ ਭਾਈ, ਪ੍ਰਿੰਟ ਵੀ ਬਹੁਤ ਸੋਹਣਾ ਇਹਦਾ। ਇਹਦਾ ਕਿਆ ਰੇਟ ਹੈ?
ਇਹਦਾ ਰੇਟ ਹੈਗਾ ਜੀ 1500, 1600 ਰੁਪਏ।
ਤੁਸੀਂ ਕਿਆ ਰੇਟ ਲਾਉਂਗੇ?
ਆਪਾਂ ਨੇ ਦੇ ਦੇਣਾ 699 ਰੁਪਏ ਮਾ। ਕਰੋ ਚੈੱਕ ਡਿਜ਼ਾਈਨਿੰਗ, ਗਲਾ, ਪੱਲਾ, ਬਾਜੂ, ਪੌਂਚੇ, ਡਿਜ਼ਾਈਨਿੰਗ ਸਾਰੀਆਂ ਓਕੇ ਰਿਪੋਰਟਾਂ। ਕਿੰਨੇ ਦਾ?
699 ਰੁਪਏ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਪਿਓਰ ਲੰਬੀਆਂ ਲੰਬੀਆਂ ਸ਼ੋਲਾਂ ਨਾਲ। ਕਿੰਨੇ ਦਾ? ਸਿਰਫ 699 ਰੁਪਏ ਦਾ। ਰੰਗ ਦੇਖ ਲਓ ਕਿੰਨੇ ਸੋਹਣੇ ਸੋਹਣੇ ਆ। ਸੇਮ।
ਕੋਈ ਰਸਟ ਕਲਰ ਦਾ ਦਿਖਾਓ ਭਾਈ, ਰਸਟ ਕਲਰ ਦਾ ਸੂਟ। ਰਸਟ ਕਲਰ ਦੀ ਇੰਨੀ ਡਿਮਾਂਡ ਹੈ, ਮਾਰੋ ਮਾਰ ਵਿਕ ਰਿਹਾ।
ਆ ਲਓ, ਰਸਟ ਕਲਰ ਦਾ ਸੂਟ ਦੇਖੋ, ਸੇਮ ਫੋਟੋ ਨਾਲ ਦਾ ਸੂਟ।
ਵਾਹ ਜੀ ਵਾਹ ਭਾਜੀ, ਤੁਸੀਂ ਤਾਂ ਰਸਟ ਕਲਰ ਦਾ ਵੀ ਸੂਟ ਦਾ ਚੋਟੀ ਦਾ। ਹੁਣ ਇਹਦਾ ਦੱਸੋ ਕਿਆ ਰੇਟ ਲਾਉਂਗੇ?
ਮੈਂ ਕਿਹਾ ਰੇਟ ਉਹੀ ਲਾ ਕੇ ਦਊਂਗਾ, 699 ਰੁਪਏ।
ਦੇਖ ਲਓ, ਰੰਗ ਕਰਕੇ ਵਧਾ ਨਾ ਦਿਓ ਰੇਟ।
699, 699, 3 ਦਿਨਾਂ ਦੀ ਲੱਗ ਗਈ ਵੱਡੀ ਸੇਲ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ, 699। ਰੰਗ ਦੇਖ ਲਓ ਕਿੰਨੇ ਸੋਹਣੇ ਸੋਹਣੇ ਰੰਗ ਆ, ਸਾਰੇ ਡਿਜ਼ਾਈਨ ਕਰਤੇ 699 ਰੁਪਏ। 3 ਦਿਨਾਂ ਦੀ ਸੇਲ ਹੈ, ਉਸ ਤੋਂ ਬਾਅਦ ਨਹੀਂ ਬਚਣਾ ਮਾਲ, ਉਸ ਤੋਂ ਬਾਅਦ ਨਹੀਂ ਰਹਿਣੇ ਪੀਸ। ਪਹਿਲਾਂ ਆਓ, ਪਹਿਲਾਂ ਪਾਓ। ਫਰੰਟ ਦੇਖ ਲਓ, ਬੈਕ ਦੇਖ ਲਓ। ਆ ਲਓ, ਹੁਣ ਇਹਦੀ ਫਰੰਟ ਵੀ ਦੇਖ ਲਓ, ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਸੋਹਣਾ ਡਿਜ਼ਾਈਨਰ ਪੀਸ ਹੈ। ਰੇਟ ਕਿੰਨਾ? ਸਿਰਫ 699, 699 ਰੁਪਏ। ਵੈਰਾਈਟੀ ਹੈਗੀ ਹਜੇ ਬਹੁਤ, ਇਹਦੇ ਇਲਾਵਾ ਵੀ ਡਿਜ਼ਾਈਨ ਬਹੁਤ ਹੈ। ਘੱਟੋ ਘੱਟ 40-50 ਡਿਜ਼ਾਈਨ ਖੁੱਲ੍ਹ ਚੁੱਕੇ, ਤੇ ਇਲਾਵਾ ਹੋਰ ਵੀ ਡਿਜ਼ਾਈਨ ਬਹੁਤ।
ਜਿਹੜੀ ਮੇਰੀ ਕਿਸੇ ਭੈਣ ਨੂੰ ਕੋਈ ਸੂਟ ਪਸੰਦ ਆਂਦਾ ਹੋਇਆ, ਨਾਲ ਦੀ ਨਾਲ ਸਕਰੀਨਸ਼ਾਟ ਮਾਰ ਲਿਓ।
ਆਨਲਾਈਨ ਬੁਕਿੰਗ ਵੀ ਹੈਗੀ ਹੈ ਜੀ, ਨਾਲ ਦੀ ਨਾਲ ਜਿੱਥੇ ਕਹੋਗੇ, ਜਿਹੜੇ ਪਿੰਡ ਕਹੋਗੇ, ਉੱਥੇ ਪਹੁੰਚੂਗਾ ਸੂਟ। ਸਰਵਿਸ ਰਹੂਗੀ ਕੋਰੀਅਰ ਦੀ ਫ੍ਰੀ।
ਓ ਵਾਹ ਜੀ, ਇੱਕ ਆਹ ਵੀ ਪਾਇਆ ਤੁਸੀਂ।
ਪੇਮੈਂਟ ਕਰਨੀ ਪੈਣੀ ਪਹਿਲਾਂ, ਕੈਸ਼ ਔਨ ਡਿਲੀਵਰੀ ਹੈ ਜੀ ਓਨਲੀ। ਆ ਲਓ ਜੀ।
Cash on delivery.
Cash on delivery ਨਹੀਂ ਹੈਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਆ ਲਓ ਜੀ, ਪੇਮੈਂਟ ਹੋਣੀ ਪਹਿਲਾਂ। AK collection, main ਬਾਜ਼ਾਰ ਕੁਰਾਲੀ।
ਡਿਲੀਵਰੀ ਫ੍ਰੀ ਕਰਤੀ ਤੁਸੀਂ।
ਡਿਲੀਵਰੀ
ਭਾਜੀ ਦੇਖ ਲਓ, ਇੱਕ ਤਾਂ ਤੁਸੀਂ ਸੂਟ ਦਾ ਰੇਟ ਬਿਲਕੁਲ ਘਟਾ ਕੇ ਲਾਤਾ।
ਆ ਲਓ ਜੀ, ਗਰਮ ਪਿਓਰ ਪਸ਼ਮੀਨੇ ਦਾ ਸੂਟ 699 ਰੁਪਏ ਮਾ। ਜਿੱਥੇ ਮਰਜ਼ੀ ਮੰਗਾ ਲਿਓ, ਚਾਹੇ ਪੰਜਾਬ ਦੇ ਜਿਹੜੇ ਮਰਜ਼ੀ ਕੋਨੇ 'ਚ ਬੈਠੇ ਹੋਵੇ ਤੁਸੀਂ, ਉੱਥੇ ਹੀ ਮੰਗਾ ਲਿਓ। ਸੇਮ ਫੋਟੋ ਨਾਲ ਦੇ ਪੀਸ ਆ, ਮੈਡਮ ਨੇ ਪਾਇਆ ਵਾ ਪਲਾਜੋ, ਪਰ ਤੁਸੀਂ ਪਾ ਸਕਦੇ ਸਲਵਾਰ ਵੀ ਨਾਲ। ਰੇਟ ਕਿੰਨਾ?
ਸਿਰਫ 699 ਰੁਪਏ।
699 ਰੁਪਏ। ਆ ਲਓ, ਆ ਦੇਖੋ ਡਿਜ਼ਾਈਨ।
ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਜਿਗ ਜੈਗ ਵਾਲਾ ਡਿਜ਼ਾਈਨ ਵੀ ਕਰਤਾ ਏਕੇ ਵਾਲਿਆਂ ਨੇ। 699 ਰੁਪਏ, ਵੱਡੇ ਵੱਡੇ ਕਰਤੇ ਫਾਇਦੇ, 699 ਰੁਪਏ। ਆ ਲਓ, ਰੰਗ ਦੇਖ ਲਓ ਕਿੰਨੇ, ਪੰਜ ਰੰਗ ਆ, ਪੰਜੇ ਰੰਗ ਸੋਹਣੇ ਆ। ਆ ਲਓ, ਇੱਕ ਇਹਦਾ ਡਿਜ਼ਾਈਨ ਇੱਕ ਆ ਵੀ ਹੈਗਾ ਏ, ਆ ਵੀ ਡਿਜ਼ਾਈਨ ਬਹੁਤ ਸੋਹਣਾ, ਸਾਰਾ ਚੰਗੀਆਂ ਮਿੱਲਾਂ ਦਾ ਮਾਲ ਆ। ਰੇਟ ਕਿੰਨਾ? ਸਿਰਫ
699 ਰੁਪਏ।
ਆ ਲਓ, ਕੁੱਲੂ ਵਾਲਾ ਡਿਜ਼ਾਈਨ ਦਿਖਾ ਦਵਾਂ ਫਿਰ, ਇੱਕ ਕੁੱਲੂ ਵਾਲਾ।
ਦਿਖਾਓ ਜੀ, ਦਿਖਾਓ, ਕੁੱਲੂ ਵਾਲਾ ਦਿਖਾਓ।
ਆ ਲਓ, ਮੇਰੀਆਂ ਭੈਣਾਂ ਬਹੁਤ ਮੰਗਦੀਆਂ, ਕਹਿੰਦੀ ਗਲੇ ਗਲੇ ਤੇ ਕੰਮ ਹੋਵੇ, ਪੌਂਚੇ ਪੌਂਚੇ ਤੇ ਕੰਮ ਹੋਵੇ, ਬਾਜੂ ਬਾਜੂ ਤੇ ਕੰਮ ਹੋਵੇ, ਉਹੀ ਚੀਜ਼ ਬਣਾਈ ਹੈ। ਸੇਮ ਗਰਮ ਸੂਟ ਦੇ ਵਿੱਚ ਡਿਜੀਟਲ ਪ੍ਰਿੰਟ ਹੋਇਆ ਵਾ ਗਲੇ ਤੇ, ਨਾਲੇ ਹੋਇਆ ਵਾ ਬਾਰਡਰ ਤੇ, ਨਾਲੇ ਹੋਇਆ ਵਾ ਬਾਜੂ ਤੇ, ਨਾਲੇ ਹੋਇਆ ਵਾ ਸ਼ਾਲ ਤੇ। ਸਲਵਾਰ ਰਹੂਗੀ ਪਲੇਨ, ਸਲਵਾਰ ਪਲੇਨ ਹੈ, ਸ਼ਾਲ
ਇਹਦਾ ਕਿਆ ਬਾਰਡਰ ਹੈ? ਸਾਰੀ, ਵਾਹ ਜੀ ਵਾਹ, ਸਾਰੀ ਉਹ ਪ੍ਰਿੰਟਡ ਹੈ।
ਸਾਰੀ ਪ੍ਰਿੰਟਡ ਸ਼ਾਲ ਹੈ ਜੀ ਨਾਲ। ਰੇਟ ਕਿੰਨਾ ਰਹਿਣਾ?
ਸਿਰਫ 699 ਰੁਪਏ।
ਲੱਗ ਗਿਆ ਪੂਰਾ, ਤੁਹਾਡੇ ਸਾਹਮਣੇ ਦੇਖ ਲਓ। ਹਜੇ ਇੰਨੀ ਵੈਰਾਈਟੀ ਦਿਖਾਤੀ ਹੈ ਤੇ ਇੰਨੀ ਹੋਰ ਪਈ ਹੈ, ਰੰਗ ਦੇਖ ਲਓ।
ਓ ਭਾਜੀ, ਜ਼ਿਆਦਾ ਨਾ ਦਿਖਾਓ ਮਾਲ, ਜ਼ਿਆਦਾ ਨਾ ਦਿਖਾਓ, ਲੰਬੀ ਲੰਘ ਨਹੀਂ ਵੀਡੀਓ।
ਓ ਨਹੀਂ, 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 ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅੱਜ ਚੱਲਣ ਦਿਓ। ਆਹ ਦੇਖੋ ਜੀ ਧੀਮਾਨ ਜੀ, ਸੂਟ ਦੇਖੋ ਕਿੰਨਾ ਸੋਹਣਾ ਇਹ ਮੈਡਮ ਨੇ ਪਾਇਆ ਵਾ। ਆ ਲਓ, ਰੰਗ ਦੇਖ ਲਓ ਹੁਣ ਇਹਦਾ, ਕਿੰਨਾ ਸੋਹਣਾ ਖੁੱਲਣ ਜਾ ਰਿਹਾ ਸੂਟ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਰੇਟ ਕਿੰਨਾ ਰਹਿਣਾ?
ਸਿਰਫ 699 ਰੁਪਏ।
699 ਰੁਪਏ ਚ ਲੱਗ ਗਈ ਸੇਲ, 3 ਦਿਨਾਂ ਦੀ ਭਾਰੀ ਸੇਲ ਹੈ ਗਰਮ ਸੂਟਾਂ ਦੀ। ਲੋਕੀ ਲਾਂਦੇ ਠੰਡੇ ਸੂਟਾਂ ਦੀ ਸੇਲ, ਏਕੇ ਵਾਲੇ ਨੇ ਲਾਤੀ ਹੁਣ ਗਰਮ ਆ ਲਓ ਜੀ, 699 ਰੁਪਏ ਚ ਕਰਤਾ ਵੱਡਾ ਵੱਡਾ ਫਾਇਦਾ।
ਸੂਟਾਂ ਦੀ ਸੇਲ।
ਰੰਗ ਦੇਖ ਲਓ, ਪੰਜ ਪੰਜ ਛੇ ਛੇ ਰੰਗ ਹੈ ਹਰ ਇੱਕ ਸੈੱਟ ਦੇ ਵਿੱਚ। ਇੱਕ ਆਹ ਦੇਖੋ ਡਿਜ਼ਾਈਨ।
ਓ ਵਾਹ ਜੀ,
ਵਾਲਾ ਸੂਟ ਆ, ਗਰਮੀਆਂ ਮਾ ਬਹੁਤ ਵਿਕਿਆ ਮਾਲ। ਹੁਣ ਕਰਤਾ ਹੋਰ ਫਾਇਦੇ ਨਾਲ ਇਹ ਡਿਜ਼ਾਈਨ।
ਇਹਦਾ ਕਿਆ ਰੇਟ ਆ ਭਾਜੀ, ਇਹ ਦੱਸੋ, 2200 ਜਾਂ 2800? ਇਹਦਾ ਤਾਂ ਤੁਸੀਂ ਜ਼ਰੂਰ ਰੇਟ ਵਧਾਓਗੇ ਜ਼ਿਆਦਾ।
ਥੋੜਾ ਜਿਹਾ ਪਲੱਸ ਕਰੂੰਗਾ, ਬਸ ਜ਼ਿਆਦਾ ਨਹੀਂ ਕਰਦਾ। ਲੈਸਾਂ ਦਾ ਕੰਮ ਫਰੰਟ ਤੇ ਵੀ ਪ੍ਰਿੰਟ ਹੈ, ਬੈਕ ਤੇ ਵੀ ਪ੍ਰਿੰਟ ਹੈ।
ਕਿੰਨਾ ਕੁ ਕਰ ਦੋਗੇ, ਇਹ ਦੱਸੋ ਕਿੰਨਾ?
ਪਹਿਲਾਂ ਸੂਟ ਦੇਖਣ ਦਿਓ ਗਾਹਕ ਨੂੰ, ਫਿਰ ਦੱਸਦਾ ਮੈਂ ਰੇਟ ਇਹਦਾ। ਆ ਲਓ, ਰੇਟ ਦਊਂਗਾ 799 ਰੁਪਏ।
ਉਹ ਫੇਰ ਤਾਂ ਤੁਸੀਂ ਕੋਈ ਜ਼ਿਆਦਾ ਨਹੀਂ ਵਧਾਇਆ ਭਾਜੀ ਰੇਟ।
ਨਹੀਂ, ਨਹੀਂ, ਸਿਰਫ 799 ਰੁਪਏ ਦਾ, 100 ਰੁਪਏ ਵਾਧਾ ਕਰਿਆ। ਲੈਸ ਵਾਲਾ ਸੂਟ ਹੈ, ਲੈਸ ਦਾ ਕੰਮ ਹੋਇਆ ਵਾ। ਮਾਰਕੀਟ ਮਾ ਵਿਕ ਰਿਹਾ 2200-2200 ਰੁਪਏ ਦਾ ਸੂਟ ਇਹ।
ਇੱਕ ਭਾਜੀ ਆਹ ਫੋਟੋ ਵਾਲਾ ਚੱਲਦਾ ਡਿਜ਼ਾਈਨ, ਇਹ ਵਾਲਾ ਦਿਖਾਓ ਜੀ, ਹੈਗਾ?
ਇਹ ਵੀ ਹੈਗਾ, ਇਹ ਵੀ ਹੈਗਾ। ਆ ਲਓ, ਕਰੋ ਚੈੱਕ ਡਿਜ਼ਾਈਨ, ਇਹ ਵੀ ਦੇ ਦੂੰਗਾ। ਆ ਲਓ ਜੀ, ਇਹਦਾ ਵੀ ਪੀਸ ਦੋ। ਆ ਦੇਖੋ ਜੀ ਫੋਟੋ ਪਹਿਲਾਂ ਤਾਂ। ਆ ਲਓ ਫਿਰ ਡਿਜ਼ਾਈਨ ਹੁਣ ਕਰ ਲਓ ਚੈੱਕ।
ਕਿੰਨਾ ਪਿਆਰਾ ਡਿਜ਼ਾਈਨ ਹੋਇਆ ਵਾ, ਬਹੁਤ ਹੀ ਯੂਨੀਕ ਸਟਾਈਲ ਪੀਸ ਹੈ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਸੋਹਣਾ ਸੂਟ ਹੈ। ਆ ਦੇਖੋ, ਗਲੇ ਤੇ ਵੀ ਕੰਮ ਹੈ, ਪੱਲੇ ਤੇ ਵੀ ਕੰਮ ਹੈ, ਸਲਵਾਰ ਰਹੂਗੀ ਪਲੇਨ। ਸੂਟ ਹੈਗਾ ਬਹੁਤ ਹੀ ਸੋਹਣਾ।
ਭਾਜੀ, ਇਹ ਤੇ ਬਾਅਦ ਨਾ ਇੱਕ ਪੌਂਚੇ ਵਾਲੀ ਡਿਮਾਂਡ ਹੈ, ਪੌਂਚੇ ਵਾਲਾ ਦਿਖਾਓ ਮੈਨੂੰ।
ਮੈਂ ਕਿਹਾ ਪੌਂਚੇ ਵਾਲਾ ਸੂਟ ਵੀ ਦਿਖਾ ਦਿੰਦਾ, ਗਰਮ ਦੇ ਵਿੱਚ ਪੌਂਚਾ।
ਹਾਂ, ਗਰਮ ਦੇ ਵਿੱਚ ਪੌਂਚਾ ਕਰਨਾ
ਗਰਮ 'ਚ ਵੀ ਪੌਂਚਾ ਖੁੱਲੂਗਾ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਪਹਿਲਾਂ ਰੰਗ ਦੇਖ ਲਓ।
ਪਲੇਨ ਦਿਖਾ ਲੈ, ਹੁਣ ਪੌਂਚੇ ਵਾਲਾ ਦਿਖਾਓ।
ਕਿੰਨਾ? ਕੋਈ 2200 ਨਹੀਂ, ਕੋਈ 2500 ਨਹੀਂ, ਸਿਰਫ 799।
799 ਰੁਪਏ।
ਚਾਰ ਚਾਰ ਰੰਗਾਂ ਦੀ ਫੈਮਿਲੀ ਹੈ।
ਜ਼ਿਆਦਾ ਨਾ ਦਿਖਾਓ, ਇੱਕ ਡਿਜ਼ਾਈਨ ਦਿਖਾਓ ਬਸ।
ਆ ਲਓ, ਗਰਮ ਸੂਟ ਦੇ ਵਿੱਚ ਪੌਂਚੇ ਕੱਢੇ ਹੋਏ ਸਲਵਾਰ ਦੇ।
ਸਾਰਾ ਧਾਗੇ ਦਾ ਕੰਮ ਹੋਇਆ ਵਾ ਪੌਂਚੇ ਵਾ।
ਆ ਲਓ, ਪਹਿਲਾਂ ਤਾਂ ਕਮੀਜ਼ ਕਰੋ ਚੈੱਕ, ਨਾਲ ਗਲੇ ਤੇ ਲੱਗੇ ਹੋਏ ਬਟਨ ਕਿੰਨੇ ਸੋਹਣੇ ਲੱਗਦੇ, ਨਾਲ ਬਾਰਡਰ ਤੇ ਹੋਇਆ ਵਾ ਡਿਜੀਟਲ ਪ੍ਰਿੰਟ, ਸਲਵਾਰ ਤੇ ਹੋਈ ਵੀ ਕਢਾਈ, ਕਰੋ ਚੈੱਕ ਡਿਜ਼ਾਈਨਿੰਗ।
ਓ ਵਾਹ ਜੀ ਵਾਹ ਭਾਜੀ।
ਆ ਲਓ, ਪਹਿਲਾਂ ਦੋਨੇ, ਆ ਲਓ, ਸਲਵਾਰ ਕਰੋ ਚੈੱਕ, ਕਿੰਨੀ ਸੋਹਣਾ ਧਾਗੇ ਦਾ ਕੰਮ ਹੋਇਆ ਵਾ। ਰੇਟ ਸੇਮ ਰੇਟ ਦੇ ਦੂੰਗਾ ਜੀ, ਕੋਈ 2200 ਨਹੀਂ, ਕੋਈ 2500 ਨਹੀਂ, ਸਿਰਫ 799 ਰੁਪਏ।
ਇਹਦਾ ਕਿਆ ਰੇਟ ਲਾਉਂਗੇ ਬਾਊ ਜੀ? ਕਢਾਈ ਵਾਲਾ ਵੀ?
ਕਢਾਈ ਵਾਲਾ ਵੀ 799 ਰੁਪਏ। 3 ਦਿਨ ਰੇਟ ਦੀ ਰਹੂਗੀ ਵੈਲਿਡਿਟੀ। ਪਹਿਲਾਂ ਆਓ, ਪਹਿਲਾਂ ਪਾਓ, AK collection, main ਬਾਜ਼ਾਰ ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ।
ਕੁਰਾਲੀ।
ਚਾਰ ਚਾਰ ਰੰਗ ਹੈ ਹਰ ਇੱਕ ਸੂਟ ਦੇ ਵਿੱਚ, ਪਰ ਜਦ ਨੂੰ ਤੁਸੀਂ ਆਣਾ, ਉਸ ਟਾਈਮ ਨੂੰ ਦੋ ਦੋ ਰਹਿ ਜਾਣੇ, ਫਿਰ ਤੁਸੀਂ ਕਹਿਣਾ ਵਿਕ ਗਿਆ ਮਾਲ। ਆ ਜਾਓ, ਇਸ ਕਰਕੇ ਪਹਿਲਾਂ ਆਓ, ਪਹਿਲਾਂ ਪਾਓ। ਇੱਕ ਇਹ ਤੇ ਇਲਾਵਾ ਹੋਰ ਆਈਟਮ ਦਿਖਾ ਦੇਵਾਂ, ਅਲੱਗ ਜਿਹੀ ਚੀਜ਼।
ਦਿਖਾ ਦਿਓ ਜੀ, ਦਿਖਾ ਦਿਓ।
ਕਿਆ ਦਿਖਾਵਾਂ ਹੁਣ? ਪਾਰਟੀ ਵੇਅਰ ਸੂਟ ਦਿਖਾ ਦੇਵਾਂ?
ਹੁਣ ਗਰਮ ਮਾ ਦਿਖਾਓ ਕੁਛ, ਪਾਰਟੀ ਵੇਅਰ ਗਰਮ ਮਾ ਦਿਖਾਓ ਕੁਛ।
ਆ ਲਓ ਫਿਰ, ਵੈਲਵਟ ਦਾ ਪੌਂਚਾ ਆ ਗਿਆ, ਵੈਲਵਟ ਦਾ।
ਓ ਵਾਹ ਜੀ, ਵੈਲਵਟ ਵੀ ਸ਼ੁਰੂ ਕਰਤੀ ਤੁਸੀਂ?
ਆ ਲਓ ਜੀ, ਵੈਲਵਟ ਦਾ ਸੂਟ ਹੈ, ਐਪਲ ਦਾ ਸੂਟ ਹੈ। ਐਪਲ ਕੰਪਨੀ ਦੇ ਤੁਸੀਂ ਫੋਨ ਦੇਖੇ, ਅੱਜ ਮੈਂ ਤੁਹਾਨੂੰ ਦਿਖਾਣ ਲੱਗਿਆ ਐਪਲ ਕੰਪਨੀ ਦੇ ਸੂਟ।
ਸੂਟ।
ਕਰੋ check designing, 5 metre all over suit ਆਇਆ ਜੀ ਇਹ, 5 ਮੀਟਰ ਆਲ ਓਵਰ। ਕਰੋ ਚੈੱਕ ਡਿਜ਼ਾਈਨਿੰਗ।
ਵਾਹ ਜੀ ਵਾਹ, ਸਾਰਾ ਹੀ ਭਰਵਾਂ ਸੂਟ ਆ ਆਹ ਤਾਂ।
9000 ਨੰਬਰ ਦੀ ਵੈਲਵਟ ਆ, ਮੋਹਰ ਲੱਗੀ ਵੀ ਹੋਊਗੀ ਬਕਾਇਦਾ। ਚੈੱਕ ਕਰ ਲਓ ਡਿਜ਼ਾਈਨਿੰਗ। ਆ ਲਓ, ਫੋਟੋ ਦੇਖ ਲਓ, ਫੋਟੋ ਦੇ ਉੱਤੇ ਸਾਰੀ ਡਿਟੇਲ ਵੀ ਦਈ ਵੀ ਹੈ। ਪਿਓਰ 9000 ਨੰਬਰ ਵੈਲਵਟ ਹੈ, ਜਰਕਨ ਡਾਇਮੰਡ ਵਰਕ ਹੈ, 9000 ਨੰਬਰ ਵੈਲਵਟ ਦਾ ਦੁਪੱਟਾ ਹੈ, ਨਾਲ ਪਿਓਰ 9000 ਨੰਬਰ ਵੈਲਵਟ ਦੀ ਸਲਵਾਰ ਹੈ। ਐਪਲ ਦਾ ਕੰਪਨੀ ਦਾ ਬ੍ਰਾਂਡਡ ਸੂਟ ਹੈ।
ਭਾਈ, ਚੁੰਨੀ ਫਿਰ ਸਿੰਪਲ ਹੋਣੀ ਇਹਦੀ, ਸੂਟ ਸਾਰਾ ਭਾਰਾ।
ਉਹ ਨਹੀਂ, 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 ਚੁੰਨੀ ਤੇ ਵੀ ਵਰਕ ਕਰਾਇਆ, ਫੋਰ ਸਾਈਡ ਬਾਰਡਰ।
ਵਾਹ ਜੀ, ਫੋਰ ਸਾਈਡ ਬਾਰਡਰ।
ਸਰਦਾਰੀ ਸੂਟ ਹੈ, ਬਹੁਤ ਹੀ ਪਿਆਰਾ ਮਹਾਜਨੀ ਆਈਟਮ ਹੈ।
ਇਹਦਾ ਕਿਆ ਰੇਟ ਹੈ ਭਾਜੀ? 3000, 3500?
ਉਹ ਨਹੀਂ, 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 ਫਾਇਦੇ ਨਾਲ ਦੇਣਾ, ਫਾਇਦੇ ਨਾਲ।
ਕਿੰਨੇ ਕੁ ਦਾ?
ਪਹਿਲਾਂ ਰੰਗ ਦੇਖਣ ਦੋ ਤੁਸੀਂ ਗਾਹਕਾਂ ਨੂੰ। ਆ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਹੈ।
ਰੰਗ ਤਾਂ ਇੱਕ ਤੇ ਇੱਕ ਚੋਟੀ ਦੇ ਆ।
ਮੋਰ ਪੰਖੀ, ਆ ਲਓ ਬਲੈਕ, ਆ ਲਓ ਅਗਲਾ ਡਿਜ਼ਾਈਨ ਦੇਖੋ ਪਹਿਲਾਂ।
ਉਹ ਮਜੰਟਾ, ਹਾਂ, ਮਜੰਟਾ ਰੰਗ ਦੀ ਬਹੁਤ ਹੈ ਡਿਮਾਂਡ।
ਆ ਲਓ ਮਜੰਟਾ ਰੰਗ।
ਮਜੰਟਾ ਹੀ ਚੱਲਦਾ।
ਮਜੰਟਾ ਰੰਗ ਹੈ, ਸੇਮ ਫੋਟੋ ਨਾਲ ਦਾ ਰੰਗ। ਕਰੋ ਚੈੱਕ ਪਹਿਲਾਂ ਰੰਗ, ਡਿਜ਼ਾਈਨਿੰਗ ਦੇਖ ਲਓ ਕਿੰਨੀ ਸੋਹਣੀ ਹੈ ਮਜੰਟਾ ਦੀ ਵੀ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ।
ਪੂਰਾ ਹੀ ਖੋਲਦਾ, ਰੁਕ ਜਾਓ। ਕਰੋ ਚੈੱਕ ਪਹਿਲਾਂ ਮਜੈਂਟਾ ਕਲਰ ਵੀ। ਆ ਲੋ, ਸ਼ੋਲ ਚੱਕਿਓ ਪਿਆ ਜੀ, ਸ਼ੋਲ ਇਹਦੀ, ਸ਼ੋਲ ਗਿਰ ਗਈ ਨੀਚੇ। ਆ ਲੋ, ਸ਼ੋਲ ਦੇਖੋ ਕਿੰਨੀ ਸੋਹਣੀ ਹੈ ਇਹਦੀ, ਮਜੈਂਟਾ ਰੰਗ ਦੀ ਸ਼ੋਲ ਦੇ ਨਾਲ ਆ। ਬਹੁਤ ਹੀ ਪਿਆਰਾ ਡਿਜ਼ਾਈਨਰ ਪੀਸ ਹੈ। ਆ ਲੋ, ਕਰੋ ਚੈੱਕ ਸ਼ੋਲ।
ਭਾਜੀ, ਡਿਜ਼ਾਈਨ ਓਕੇ ਆ, ਜੇ ਮਹਿਰੂਨ ਚਾਹੀਦਾ ਹੋਵੇ?
ਮੈਂ ਕਿਹਾ ਸਾਰੇ ਰੰਗ ਦਊਂਗਾ ਜੀ, ਮਹਿਰੂਨ ਲੈ ਲਿਓ, ਚਾਹੇ ਲੈ ਲਿਓ ਬਲੈਕ, ਚਾਹੇ ਲੈ ਲਿਓ ਰੈੱਡ, ਚਾਹੇ ਲੈ ਲਿਓ ਵਾਈਨ, ਰੰਗ ਹੈਗੇ ਵਾਧੂ। ਆ ਲੋ, ਪਹਿਲਾਂ ਇੱਕ ਆਹ ਡਿਜ਼ਾਈਨ ਵੀ ਦੇਖੋ। ਰੇਟ ਵੀ ਸੁਣ ਕੇ ਜਾਇਓ, ਵੀਡੀਓ ਨੂੰ ਨਾ ਕਰਿਓ ਸਕਿਪ। ਐਵੇਂ ਛੇ ਛੇ ਰੰਗਾਂ ਦੀ ਸਾਰੀਆਂ ਫੈਮਲੀਆਂ ਇਹ।
ਲੋਕਾਂ ਕੋਲ ਚਾਰ ਚਾਰ ਦੀ ਹੁੰਦੀ, ਸਾਡੇ ਕੋਲ ਛੇ ਛੇ ਰੰਗ ਇਹਦੇ ਨਾਲ।
ਛੇ ਛੇ ਰੰਗ ਜੀ, ਛੇ ਛੇ ਰੰਗ। ਆ ਲੋ, ਪਹਿਲਾਂ ਤਾਂ ਇਹਦੀ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਆ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ। ਪਿਓਰ ਵੈਲਵਟ ਦਾ ਸੂਟ ਹੈ, ਕਰੋ ਚੈੱਕ ਡਿਜ਼ਾਈਨਿੰਗ। ਨਾਲ ਹੈਗੀ ਸ਼ਾਲ।
ਜਦ ਮੈਂ ਆਇਆ ਤਾਂ ਅੰਦਰ, ਇਹਦੇ ਚ ਆਹੀ ਰੰਗ।
ਆ ਲੋ ਜੀ, ਨਾਲ ਕਰੋ ਇਹਦੀ ਸ਼ਾਲ ਵੀ ਚੈੱਕ, ਬਹੁਤ ਹੀ ਸੋਹਣੀ ਸ਼ਾਲ ਦੇ ਨਾਲ ਹੈ, ਲੇਟੈਸਟ ਚੀਜ਼ ਹੈ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ। ਆ ਲੋ, ਇੱਕ, ਦੋ, ਤਿੰਨ, ਚਾਰ। ਆ ਲਿਆਓ ਜੀ ਰੰਗ ਇਹਦੇ ਵੀ। ਆ ਲੋ ਜੀ, ਕਰੋ ਚੈੱਕ ਰੰਗ, ਪੰਜ ਪੰਜ, ਛੇ ਛੇ।
ਵਾਹ ਜੀ ਵਾਹ ਭਾਜੀ।
ਫੋਟੋ ਦਿਖਾ ਦਿਓ ਮੈਨੂੰ ਇੱਕ ਵਾਰੀ ਜੀ।
ਸੂਟ ਤਾਂ ਤੁਹਾਡੇ ਕੋਲ ਸਾਰੇ ਜੰਨਤ ਆ।
ਅਗਲਾ ਡਿਜ਼ਾਈਨ ਕਰੋ ਚੈੱਕ।
ਮਾੜਾ ਜਿਹਾ ਹੁਣ ਆਪਾਂ ਰੇਟ ਤਾਂ ਦੇ ਦਈਏ।
ਫੋਟੋ।
ਪਾ ਲਈਏ ਚਾਨਣਾ।
ਰੇਟ ਤੁਸੀਂ ਦੱਸ ਦਿਓ ਕਿੰਨਾ ਲਾ ਦੇਵਾਂ, 3500, 3600, ਕਿੰਨਾ ਰੇਟ ਲਾ ਦਈਏ?
ਤੁਸੀਂ ਦੇਖੋ, ਤੁਸੀਂ ਕਿਆ ਰੇਟ ਦੇ ਸਕਦੇ, ਘੱਟ ਤੋਂ ਘੱਟ ਦੱਸਿਓ ਰੇਟ। ਭੈਣਾਂ ਦਾ ਕਰਨਾ ਫਾਇਦਾ।
ਰੇਟ ਦਊਂਗਾ ਸਿਰਫ 1499 ਰੁਪਏ ਦਾ ਵੈਲਵਟ ਦਾ ਸੂਟ 5 ਮੀਟਰ।
ਭਾਜੀ, ਪਲੇਨ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਸੂਟਾਂ ਦੀ ਗੱਲ ਕਰ ਰਹੇ ਹੋ?
ਇਹ ਸੂਟ ਦੀ ਗੱਲ ਕਰ ਰਹੇ ਇਹ ਸੂਟਾਂ ਦੇ ਜਿਹੜੇ ਜਿੰਨੇ ਵੀ ਦਿਖਾਏ ਵੈਲਵਟ
ਦੇਖ ਲਓ। ਜਿਹੜੀ 9000 ਨੰਬਰ ਵੈਲਵਟ ਹੁੰਦੀ, 300 ਰੁਪਏ ਮੀਟਰ ਆਮ ਵਿਕਦੀ ਆ।
ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਿਓ, 1499 ਰੁਪਏ ਚ ਦੇ ਦੂੰਗਾ।
ਸਿਰਫ 1499।
1499।
ਚੁੰਨੀਆਂ ਵੀ ਕਢਾਈਆਂ ਵਾਲੀ।
ਜਿਹੜਾ ਮਰਜ਼ੀ ਸੂਟ ਚੱਕ ਲਿਓ, ਵੈਲਵਟ ਦਾ ਸੂਟ ਹੈ, ਵੈਲਵਟ ਦੀਆਂ ਨਾਲ ਚੁੰਨੀਆਂ, ਵੈਲਵਟ ਦੀਆਂ ਸ਼ੋਲਾਂ ਨਾਲ। ਕਿੰਨਾ? 1499। ਰੰਗ ਲੈ ਲਿਓ ਜਿੰਨੇ ਮਰਜ਼ੀ। ਆ ਲਓ, ਕਰ ਲਓ ਚੈੱਕ ਰੰਗ, ਕਰੋ ਚੈੱਕ ਡਿਜ਼ਾਈਨਿੰਗ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ। ਕਿੰਨਾ ਜੀ? ਸਿਰਫ 1499।
1499, 1499।
3 ਦਿਨਾਂ ਦੀ ਸੇਲ। ਆਣਾ ਕਿੱਥੇ ਹੈ? AK collection, main ਬਾਜ਼ਾਰ, ਕੁਰਾਲੀ।